ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਚੱਲੇ ਆਂ ਆਪਣੇ ਯਾਰ ਸੁੱਖ ਕੋਲ ਦੁਬਾਰਾ, ਤੇ ਆਪਣੀ ਰਾਤ ਉੱਥੇ ਸਕੂਟਰੀ ਖੜੀ ਸੀਗੀ ਯਾਰ, ਤੇ ਮੈਂ ਟਰਾਲੀ ਦਾ ਲਾਲਚ ਕਰਕੇ ਉਹਨੇ ਉੱਧਰ ਜਾਣਾ ਸੀਗਾ, ਤੇ ਮੈਂ ਉੱਧਰ ਹੀ ਉਤਰ ਗਿਆ। ਮੈਂ ਚੱਲ ਸਵੇਰੋਂ ਲੈ ਆਵਾਂਗੇ ਚੱਕ ਕੇ। ਤੇ ਆਵੇ ਹੁਣ ਜਾ ਕੇ ਚੱਕਦੇ ਆ। ਮੈਨੂੰ ਚੱਲੇ ਨੇ ਆਪਣਾ ਬਾਪੂ ਸਾਹਿਬ ਛੱਡਣ। ਕੀ ਆਪਾਂ ਆਪਣੇ ਪਹੁੰਚ ਚੁੱਕੇ ਸੁੱਖ ਯਾਰ ਕੋਲੇ।
ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਹੁਣ ਆਪਾਂ ਆਪਣਾ ਸਾਧਨ ਚੱਕ ਲਿਆ ਤੇ ਆਪਾਂ ਚੱਲਦੇ ਆਂ ਘਰ ਨੂੰ ਤਿਆਰ ਵਿਆਰ ਹੋ ਕੇ। ਤੇ ਅੱਜ ਆਪਾਂ ਕਰਨੀਆਂ ਸਰਵਿਸਾਂ ਤੇ ਰਹਿਣਾ ਅੱਜ ਫੀਲਡ 'ਚ ਹੀ ਆ ਫੇਰ। ਤੇ ਦੇਖੋ ਕਿੰਨੀਆਂ ਕੁ ਹੁੰਦੀਆਂ ਸਰਵਿਸਾਂ ਤੇ ਕਿੰਨਾ ਕੁ ਕੰਮ ਆ।
ਅੱਜ ਜਾਣਾ ਸਮਾਧ?
ਸਮਾਧ ਸ਼ਾਮ ਨੂੰ ਤੈਨੂੰ ਮੈਂ ਦੱਸੂਗਾ ਢਾਈ ਵਜੇ ਕੀ ਪ੍ਰੋਗਰਾਮ ਬਣਦਾ।
ਚੱਲਾਂਗੇ ਕੋਈ ਨਾ।
ਤੈਨੂੰ ਮੈਂ ਦੱਸੂ ਟਰਾਲੀ ਜਾਣੀ ਆ ਸਾਡੇ ਏਰੀਏ 'ਚ ਕਿੰਨੇ, ਦੋ ਢਾਈ ਵਜੇ ਦੱਸ ਦੂੰ।
ਨਹੀਂ ਜੇ ਤੁਹਾਡੇ
ਫੋਨ ਚੱਕ ਲਈ। ਇਹ ਇਹ ਕੱਲ ਬਾਈ ਫੋਨ ਬੰਦ ਕਰਕੇ ਸੌਂ ਜਾਂਦਾ, ਇਹ ਬੰਦੇ ਦੀ ਆਹ ਬਹੁਤ ਗੰਦੀ ਆਦਤ ਆ। ਦੂਜਾ ਬੰਦਾ ਭਲਾ ਕੱਲ ਮਰਦਾ ਹੋਵੇ ਸਾਲਾ, ਇਹ ਫੋਨ ਬੰਦ ਕਰ ਲੈਂਦਾ। ਦੱਸ ਇਹ ਕਿੱਥੋਂ ਦਾ ਰੂਲ ਆ?
ਫਿਰ ਬਈ ਫੋਨ ਬਾਹਲੇ ਲਾਉਂਦੇ, ਮੁੜ ਕੇ ਯਾਰ ਸਿਰ ਦੁਖਣ ਲੱਗ ਜਾਂਦਾ।
ਤੇ ਨਾ ਚੱਕੋ, ਸਾਇਲੈਂਟ ਕਰ ਦੋ ਇਦੋਂ ਤਾਂ।
ਸਾਇਲੈਂਟ।
ਐਂ ਤਾਂ ਹੋਵੇ ਫੋਨ ਆਇਆ ਤਾਂ ਪਤਾ ਤਾਂ ਲੱਗ ਜੂ ਵੀ ਹੁਣ ਇਹਦਾ ਤਾਂ ਫੋਨ ਆਇਆ ਸੀ, ਇਹ ਤਾਂ ਬੰਦ ਕਰਕੇ ਪੈ ਜਾਂਦਾ। ਕੱਲ ਮੈਨੂੰ ਢਾਈ ਵਜੇ ਫੋਨ ਲਈ ਆਵਾਂ, ਮੈਨੂੰ ਉਹਨੇ ਦੱਸਿਆ ਵੀ ਬਹੁਤ ਵਧੀਆ ਵੀ ਟਰਾਲੀ ਜਾਣੀ ਆ।
ਬੰਦ ਕਰਨ ਦੇ ਵੀ ਫਾਇਦੇ ਹੋ ਜਾਂਦੇ ਆ ਕੋਈ।
ਬਾਲੇ ਫਾਇਦੇ ਚੱਕਦਾ ਮੁੰਡਾ ਇਹ।
ਚੱਲ ਬਈ ਦੂਜਾ ਮਿਲਦੇ ਆ ਸ਼ਾਮ ਨੂੰ, ਲੈ ਕੇ ਤਾਂ ਜਾਵਾਂਗੇ, ਤੇ ਕਿਹੜੀ ਗੱਲ ਨਾ ਜਾਵੇ ਇਹ।
ਹਾਂਜੀ, ਆਪਾਂ ਚੱਲੇ ਹੁਣ ਸਰਵਿਸਾਂ ਤੇ, ਤੇ ਪਹਿਲੀ ਸਰਵਿਸ ਆਪਾਂ ਕਰਨੀ ਹੈ ਸੰਗਤਪੁਰਾ, ਫਿਰ ਥਰਾਜ, ਉਸ ਤੋਂ ਬਾਅਦ ਤੀਜੀ ਹੋ ਗਈ ਆਪਣੀ ਕੈਂਸਲ, ਤੇ ਫਿਰ ਚੱਲਦੇ ਆਪਾਂ ਮੋਗੇ। ਆਪਾਂ ਸੰਗਤਪੁਰੇ ਪਹੁੰਚ ਚੁੱਕੇ ਹਾਂ ਤੇ ਲੱਗਿਆ ਪਚਵੰਜਾ ਵੀਹ ਦੀ ਸਰਵਿਸ ਕਰਨ ਜੀ। ਸਰਵਿਸ ਹੋ ਗਈ ਹੈ ਡਨ, ਤੇ ਹੁਣ ਚੱਲਦੇ ਆਪਾਂ ਥਰਾਜ ਤੇ ਉੱਥੇ ਜਾ ਕੇ ਕਰਦੇ ਹਾਂ ਸਰਵਿਸ। ਆਪਾਂ ਪਹੁੰਚ ਚੁੱਕੇ ਹਾਂ ਥਰਾਜ ਤੇ ਲੱਗਿਆ ਫੇਰ ਹੁਣ ਛਪੰਜਾ ਵੀਹ ਦੀ ਸਰਵਿਸ ਕਰਨ, ਤੇ ਆਪਣਾ ਫੋਰਮੈਨ ਚਲਾਈ ਜਾਂਦਾ ਮੋਬਾਈਲ, ਤੇ ਬਾਈ ਹੁਣੀ ਲੈਣ ਗਏ ਬਾਲਟੀ ਬੱਠਾ, ਤੇ ਕਰਦੇ ਹਾਂ ਇਹਦੀ ਆਪਾਂ ਸਰਵਿਸ। ਹਾਂਜੀ, ਥਰਾਜ ਵਾਲੀ ਸਰਵਿਸ ਹੋ ਗਈ ਹੁਣ ਡਨ, ਤੇ ਹੁਣ ਚੱਲੇ ਅਸੀਂ ਖਾਈ ਸਰਵਿਸ ਕਰਨ। ਤੇ ਅਸੀਂ ਇੱਥੋਂ ਥਰਾਜੋਂ ਹੁਣ ਜਾਵਾਂਗੇ ਭੋਡੀਪੁਰਾ, ਤੇ ਰੌਂਦਾ ਖਾਈ, ਮਿਲਦੇ ਆ ਤੁਹਾਨੂੰ ਖਾਈ ਜਾ ਕੇ।
ਹਾਂਜੀ, ਇਹਦੀ ਵੀ ਸਰਵਿਸ ਹੋ ਗਈ ਡਨ ਤੇ ਹੁਣ ਲੱਗੇ ਆਪਾਂ ਚਾਹ ਪੀਣ। ਤੇ ਇੱਧਰੋਂ ਆਪਣੀ ਇਹਨਾਂ ਦੀ ਰੇਸ ਦਾ ਨਟ ਖੁੱਲ੍ਹ ਗਿਆ ਤੇ ਉਹ ਹੁਣ ਕੱਸ ਕੇ ਤੇ ਸੁੱਚ ਪਾਉਣੀ ਆ ਇੱਕ, ਉਹ ਬਾਈ ਲਈ ਆਉਂਦਾ ਸੁੱਚ ਉੱਧਰੋਂ, ਤੇ ਪਾ ਕੇ ਉਹ ਤੋਂ ਬਾਅਦ ਜਾਵਾਂਗੇ ਆਪਾਂ ਸੈੱਟ ਬੈਟ ਹੋ ਕੇ ਪਿੰਡ, ਪਿੰਡੋਂ ਚੱਕਾਂਗੇ ਕੱਪੜੇ ਤੇ ਫਿਰ ਪਹੁੰਚ ਜਾਵਾਂਗੇ ਮੋਗੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਬੂਟੇ ਕੋਲ ਪੱਤੋ, ਖਾਨੇ ਕੁਲਚੇ, ਇੱਕ ਵਾਰੀ ਖਾ ਲਏ, ਇੱਕ ਵਾਰੀ ਰਹਿ ਗਏ। ਇਹਦੇ ਕੋਲੋਂ ਖਾ ਸਕਦੇ ਤੁਸੀਂ ਸਿਟੀ ਵਾਲੇ ਤੇ ਨਾਨ ਸਿਟੀ ਵਾਲੇ ਕੁਲਚੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਮੋਗੇ। ਸਿੱਧਾ ਕਰੇ ਬਾਬਾ ਨਾ ਆਓ। ਸਤਿ ਸ੍ਰੀ ਅਕਾਲ ਬਾਬਾ, ਸਤਿ ਸ੍ਰੀ ਅਕਾਲ। ਛੱਤੀ ਦੀ ਡਿਲੀਵਰੀ ਚੱਲੀ ਜਾਂਦੀ ਹੈ ਬਈ, ਫੇਰ ਅੱਜ ਇੱਕ ਹੋਰ ਫੋਰ ਵੀਲ ਛੱਤੀ ਦੀ। ਹੂੰ
ਚਲਾ ਦਸ ਮਿੰਟ ਕਰਕੇ ਯਾਰ।
ਪਹਿਲੇ ਦਿਨ ਅੱਜ ਵਢਾਈ ਕਰਨੀ ਮਸ਼ੀਨਾਂ ਤੇ ਆਪਾਂ ਬਾਈਆਂ ਦੀ ਮਸ਼ੀਨ ਚੈੱਕ ਕਰਨੇ ਆ ਕਿ ਓਕੇ ਚੱਲਦੀ ਆ। ਉਹਨਾਂ ਦੀ ਬਾਈਆਂ ਨੇ ਪਹਿਲੇ ਦਿਨ ਵਢਾਈ ਕਰਨੀ ਮਸ਼ੀਨਾਂ।
ਹਾਂ ਹਾਂ, ਇੱਥੇ ਪਾਣੀ ਪਾਉਂਦਾ ਪਿਆ। ਉਹ ਹੈ ਕਿਸਾਨ ਅੱਗੇ ਦਾ ਆਹੀ ਕੰਮ ਹੁੰਦਾ। ਭਾਵੇਂ ਜਦੋਂ ਮਰਜ਼ੀ ਵੱਢ ਲੈਣੇ, ਪਾਉਣਾ ਹੀ ਪਾਉਣਾ ਆਪਾਂ ਨੂੰ। ਰਾਤ ਨੂੰ ਛੱਡ ਕੇ ਆਉਣਾ ਮਰੋ ਗੇੜਾ ਵੀ ਮਾਰਦਾ ਬਾਤ।
ਹਾਂਜੀ ਬਾਈ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਮਸ਼ੀਨ ਦੀ ਵਢਾਈ ਕਿਵੇਂ ਲੱਗੀ ਤੇ ਮਸ਼ੀਨ ਵੀ ਦੱਸ ਦਿਓ ਵੀ ਕਿਵੇਂ ਲੱਗੀ ਤੁਹਾਨੂੰ। ਸਾਡੇ ਹਿਸਾਬ ਨਾਲ ਤਾਂ ਮਸ਼ੀਨ ਓਕੇ ਆ, ਸੈੱਟ ਆ ਪੂਰੀ ਤੇ ਵਢਾਈ ਵੀ ਐਨ ਸਿਰਾ ਹੀ ਆ। ਵਢਾਈ ਤੁਸੀਂ ਦੇਖ ਸਕਦੇ ਆ। ਜਾਂਦੀ ਨਾ ਰਾਣੀ ਸੁੰਦਰਾ ਗਾਰੇ ਬਾਈ ਦੀ ਵੀ ਉਵੇਂ। ਨਹੀਂ, ਆਮ ਮਸ਼ੀਨਾਂ ਸਲਿੱਪ ਦੇ ਜਾਂਦੇ, ਚੀਕ ਮਾਰ ਜਾਂਦੀਆਂ, ਇਹ ਨਹੀਂ ਮਾਰਦੀ ਪੱਕੀ ਸ਼ੇਰਨੀ।
ਆਹ ਇਹਦਾ ਫੀਡਰ ਚੈਨ ਕਰ ਦੇ ਯਾਰ।
ਹੂੰ।
ਕਰਾ ਕੇ ਚਲਾ ਲਿਓ ਮੇਰੇ ਬਾਈ, ਕਿਹੜਾ ਮਸ਼ੀਨਾਂ ਆਪਣੀ।